ਸੇਵੀਏ ਰਨਿਸ ਸਹਜ ਸੁਭਾਅ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਸੁਖ ਜਾਈ ਹੋਐ ਸਿਮਤਿ ਖਸਮ ਲੇ ਨੂਰਾ ਰਸੋ ਕੁਰਸੋ ਝਠੀਏ ਤਦ ਡਿਠੇ ਸੱਚੇ ਬਾਦਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ ਸਜਣ ਸੱਚਾ ਬਾਦਸ਼ਾਹ ਸਿਰ ਸ਼ਾਂਦ ਹੈ ਸ਼ਾਹਿਸਪਾਸ ਬਹਠਿਆ ਸੋਹੀ ਹੈ ਸਬਨਾ ਦਾ ਵੇਸਾ ਨੂੰ ਸਜਣ ਸੱਚਾ ਕਾਤਿਸ਼ਾ ਸਿਰਸ਼ਾਂ ਦੇਸ਼ਾ ਜਿਸ ਪਾਸ ਬਹਿਖਿਆ ਸੋਹੀਏ ਸਬਨਾ That. No. ਰਦੂਜਾ ਮਹੱਲਾ ਪੰਜਵਾ ਤੁਦ ਦਿਨ ਦੂਜਾ ਨਹੀਂ ਕੋਏ ਤੂੰ ਕਰਤਾ तेरा जो ते मन टेक सदा सदा जप नानके तुद बिन दुजा नाही कोए तु करतार करहे सो हो ਨੁ ਟੇਕ ਸਦਾ ਸਦਾ ਜਪ ਨਾਨਕਏ ਕ ਸਭ ਉਪਰ ਪਾਰ ਬ੍ਰਹਮ ਦਾਤਾ ਤੇਰੀ ਟੇਕ ਤੇਰਾ ਆਦਾ ਆਦਿ ਉਚ ਆਪਾਰ ਜੋ ਤੁਦ ਸੇਵਹਿ ਤਿਨ ਭਉ ਦੁਖ ਨਾਹਿ द नानक जो दिशा सो तेरा रूपा ਗੁਣ ਨਿਦਾਨ ਗੋਵਿੰਦ ਮੁਪਾ ਸਿਮਰ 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 ਜਨ ਸੋਏ कर्म प्राप्त हो जिन जपया तिसको बलहार तिसक ਸੰਗ ਤਰੈ ਸੰਸਾਰ ਸੰਤ ਜਨੋ ਕੀ ਬਚੋ ਤੂਰ ਜਿਨ ਜਪਿਆ ਤਿਸ ਕੋ ਬਲਹਾਰ ਤਿਸ ਕੈ ਤਰ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ बच्छ तू ਤਿਲੰਗ ਕਰ ਦੂਜਾ ਮਹੱਲਾ ਪੰਜਵਾਂ ਤੂਦੈਨ ਦੂਜਾ ਨਹੀਂ ਕੋਇ ਤੂ ਕਰਤਾ ਕਰਹੀਂ ਸੋ ਹੋਏ ਤੇਰਾ ਜੋ ਨਟੇਕ ਸਦਾ ਸਦਾ ਜਪ ਨਾਨਕ ਏਕ